ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਭੂਖੇ ਖਾਵਤ ਲਾਜ ਨ ਆਵੈ, ਤਿਉ ਹਰਿ ਜਨ ਹਰਿ ਗੁਣ ਗਾਵੈ। ਆਪਣੇ ਕਾਜ ਕੋ ਕਿਉ ਅਲਕਾਈਐ, ਜਿਤ ਸਿਮਰਨ ਦਰਗਹਿ ਮੁਖ ਊਜਲ। ਸਦਾ ਸਦਾ ਸੁਖ ਪਾਈਐ। ਰਹਾਉ। ਜਿਉ ਕਾਮੀ ਕਾਮ ਲੁਭਾਵੈ, ਤਿਉ ਹਰਿ ਦਾਸ ਹਰਿ ਜਸ ਭਾਵੈ। ਜਿਉ ਮਾਤਾ ਬਾਲ ਲਪਟਾਵੈ, ਤਿਉ ਗਿਆਨੀ ਨਾਮ ਕਮਾਵੈ। ਗੁਰ ਪੂਰੈ ਤੇ ਪਾਵੈ, ਜਨ ਨਾਨਕ ਨਾਮ ਧਿਆਵੈ। ਸਤਿਗੁਰਾਂ ਦੀ ਸਾਜੀ ਨਿਵਾਜੀ, ਸਤਿਗੁਰਾਂ ਦਾ ਖਾਸ ਰੂਪ ਸੁਭਾਇਮਾਨ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਦਾ ਫਰਮਾਨ ਸਤਿਗੁਰੂ ਜੀ 629 ਅੰਗ ਦੇ ਉੱਪਰ ਦਰਜ ਹੈ, ਬਖਸ਼ਿਸ਼ ਕਰਦੇ ਨੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ ਸੋਢੀ ਸੁਲਤਾਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ, ਆਪਣੇ ਬੱਚਿਆਂ ਨੂੰ, ਸੇਵਕਾਂ ਨੂੰ ਸਮਝਾਉਣਾ ਕਰਦੇ ਨੇ। ਸੋ ਆਓ ਸ਼ਬਦ ਦੀ ਸਾਂਝ ਪਾਈਏ। ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ, ਲਵਾਓ ਹਾਜ਼ਰੀਆਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਪਿਆਰਿਓ, ਸਤਿਗੁਰੂ ਜੀ ਪਹਿਲੀ ਪੰਕਤੀ ਦੇ ਵਿੱਚ ਸਮਝਾਉਣਾ ਕਰਦੇ ਨੇ, ਸੋਰਠ ਮਹਲਾ ਪੰਜਵਾਂ। ਭੂਖੈ ਖਾਵਤ ਲਾਜ ਨ ਆਵੈ। ਪਹਿਲੀ ਪੰਕਤੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ, ਕਹਿੰਦੇ ਹੇ ਭਾਈ, ਜਿਵੇਂ ਜੇ ਕਿਸੇ ਭੁੱਖੇ ਮਨੁੱਖ ਨੂੰ ਕੁਝ ਖਾਣ ਨੂੰ ਮਿਲ ਜਾਏ ਤਾਂ ਉਹ ਭੁੱਖਾ ਮਨੁੱਖ ਕਹਿੰਦੇ ਖਾਂਦਿਆਂ ਸ਼ਰਮ ਮਹਿਸੂਸ ਨਹੀਂ ਕਰਦਾ ਭਾਈ। ਜੇ ਕਿਸੇ ਮਨੁੱਖ ਨੂੰ ਲੋੜਵੰਦ, ਗੁਰਮੁਖ ਪਿਆਰੇ ਕਹਿੰਦੇ ਲੋੜਵੰਦ ਨੂੰ ਨਾ ਭੋਜਨ ਮਿਲ ਜਾਵੇ, ਪ੍ਰਸਾਦਾ ਮਿਲ ਜਾਵੇ, ਤਾਂ ਸਤਿਗੁਰੂ ਜੀ ਕਹਿੰਦੇ ਭੂਖੇ ਖਾਵਤ ਲਾਜ ਨਾ ਆਵੇ। ਕਹਿੰਦੇ ਭਾਈ ਉਸ ਮਨੁੱਖ ਨੂੰ ਖਾਂਦਿਆਂ ਕਹਿੰਦੇ ਸ਼ਰਮ ਮਹਿਸੂਸ ਨਹੀਂ ਕਰਦਾ ਉਹ ਮਨੁੱਖ। ਸੋ ਅੱਗੇ ਸੁਣਿਓ, ਤਿਉ ਹਰ ਜਨ ਹਰ ਗੁਣ ਗਾਵੈ। ਕਹਿੰਦੇ ਇਸੇ ਤਰ੍ਹਾਂ ਪਰਮਾਤਮਾ ਦਾ ਕਹਿੰਦੇ ਸੇਵਕ, ਪਰਮਾਤਮਾ ਦਾ ਪਿਆਰਾ ਆਪਣੀ ਆਤਮਿਕ ਭੁੱਖ ਮਿਟਾਉਣ ਲਈ ਬੜੇ ਚਾਅ ਨਾਲ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਹੈ। ਇਸੇ ਤਰ੍ਹਾਂ ਉਹ ਮਾਲਕ ਦਾ ਗੁਰਮੁਖ ਪਿਆਰੇ ਪਰਮੇਸ਼ਰ ਦਾ ਸੇਵਕ ਪਰਮਾਤਮਾ ਦੇ ਗੁਣ ਕਹਿੰਦੇ ਭਾਈ ਬੜੇ ਪ੍ਰੇਮ ਦੇ ਨਾਲ, ਪਿਆਰ ਦੇ ਨਾਲ, ਜਿਵੇਂ ਕਹਿੰਦੇ ਉਹ ਭੁੱਖੇ ਨੇ ਭੋਜਨ ਛਕਿਆ, ਕਹਿੰਦੇ ਭੋਰਾ ਵੀ ਸ਼ਰਮ ਨਾ ਕਰੀ। ਤੇ ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਭਾਈ ਕਹਿੰਦੇ ਜਿਹੜੇ ਪਰਮਾਤਮਾ ਦੇ ਜਨ ਨੇ, ਪਰਮਾਤਮਾ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਨੇ, ਕਹਿੰਦੇ ਭਾਈ ਉਹ ਵੀ ਬੜੇ ਚਾਅ ਦੇ ਨਾਲ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਹੈ। ਗੀਤ ਗਾਉਂਦੀਆਂ ਹਨ ਉਹ ਰੂਹਾਂ ਜਿਹੜੀਆਂ ਪਰਮਾਤਮਾ ਦੇ ਪਰਮੇਸ਼ਰ ਦੇ ਪਿਆਰ ਵਿੱਚ ਭਿੱਜੀਆਂ ਹੋਈਆਂ ਨੇ, ਜਿਹੜੀਆਂ ਮਾਲਕ ਦੇ ਪਿਆਰ ਵਿੱਚ ਭਿੱਜੀਆਂ ਹੋਈਆਂ ਨੇ ਭਾਈ। ਕਿਉਂਕਿ ਗੁਰਮੁਖੋ ਜਦੋਂ ਕਹਿੰਦੇ ਮਨੁੱਖ ਸੰਸਾਰਕ ਪਿਤਾ, ਜਦੋਂ ਕਹਿੰਦੇ ਇੱਕ ਧੀ ਹੈ, ਇੱਕ ਪੁੱਤਰ ਹੈ, ਉਹ ਹੁਣ ਜਦੋਂ ਕਹਿੰਦੇ ਬੁਢੇਪੇ 'ਚ ਚਲਿਆ ਜਾਂਦਾ ਪਿਓ, ਤੇ ਫਿਰ ਕਹਿੰਦੇ ਉਹਨੂੰ ਗਲ ਲਾਉਣ ਤੋਂ ਥੋੜ੍ਹੀ ਜਿਹੀ ਸ਼ਰਮ ਮਹਿਸੂਸ ਕਰਦੇ ਨੇ। ਜੇ ਅਸੀਂ ਗਲੇ ਲਾਵਾਂਗੇ ਅਸੀਂ ਵੱਡੇ ਹੋ ਗਏ ਹਾਂ। ਪਰ ਗੁਰਮੁਖੋ ਮਾਂ ਬਾਪ ਦੀਆਂ ਨਜ਼ਰਾਂ ਤੇ ਗੁਰੂ ਦੀਆਂ ਨਜ਼ਰਾਂ ਤੇ ਅਸੀਂ ਹਮੇਸ਼ਾ ਹੀ ਛੋਟੇ ਹਾਂ। ਕੱਲ੍ਹ ਵੀ ਅਸੀਂ ਬਾਲ ਸੀ, ਛੋਟੇ ਸੀ, ਅੱਜ ਵੀ ਛੋਟੇ ਹਾਂ। ਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਜਿਸ ਤਰ੍ਹਾਂ ਅਸੀਂ ਗਿਆਨ ਜਿੰਨਾ ਮਰਜ਼ੀ ਹਾਸਲ ਕਰ ਲਈਏ, ਪਰ ਗੁਰੂ ਦੇ ਚਰਨਾਂ ਦੇ ਵਿੱਚ ਗੁਰਮੁਖ ਪਿਆਰੇ ਅਸੀਂ ਉਹੀ ਬੱਚੇ ਆ।
ਉਹੀ ਧੀਆਂ ਪੁੱਤਰ ਹੈ। ਤੇ ਸਤਿਗੁਰੂ ਇਸੇ ਤਰ੍ਹਾਂ ਸਮਝਾਉਣਾ ਕਰਦੇ ਨੇ, ਕਹਿੰਦੇ ਪਿਆਰਿਓ, ਫਿਰ ਉਹ ਬੜੇ ਚਾਅ ਦੇ ਨਾਲ, ਬੜੇ ਪ੍ਰੇਮ ਦੇ ਨਾਲ ਪਰਮਾਤਮਾ ਦਾ ਨਾਮ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ। ਆਪਣੇ ਕਾਜ ਕੋ ਕਿਉ ਅਲਕਾਈਐ। ਹੇ ਭਾਈ, ਉਹ ਸਿਮਰਨ ਜੋ ਸਾਡਾ ਅਸਲ ਕੰਮ ਹੈ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਕਹਿੰਦੇ ਕਰਨਾ ਕੀ ਚਾਹੀਦਾ ਸੀ? ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਅਸਲ ਕੰਮ ਤੇਰਾ ਇਹੋ ਹੀ ਸੀ ਭਾਈ, ਨਾਮ ਜਪਣਾ। ਪਰਮਾਤਮਾ ਪਰਮੇਸ਼ਰ ਨੂੰ ਕਹਿੰਦੇ ਤੇਰਾ ਹਰੀ ਖੁਸ਼ ਹੈ, ਤੇਰਾ ਜੀਵਨ ਖੁਸ਼ਹਾਲਾ ਹੈ। ਤੂੰ ਤਾਂ ਕਹਿੰਦੇ ਲੋਕਾਂ ਨੂੰ ਖੁਸ਼ ਕਰਨ ਤੁਰ ਪਿਆ, ਮਾਲਕ ਨੂੰ ਭੁੱਲ ਕੇ ਮਾਲਕ ਦੀਆਂ ਦਾਤਾਂ ਨੂੰ, ਦਿੱਤੀਆਂ ਹੋਈਆਂ ਦਾਤਾਂ ਨੂੰ ਪਿਆਰ ਕਰਿਆ। ਤੇ ਕਹਿੰਦੇ ਭਾਈ ਦਾਤ ਪਿਆਰੀ ਵਿਸਰਿਆ ਦਾਤਾਰ, ਉਹ ਦਾਤਾਰਾ ਭੁਲਾ ਦਿੱਤਾ, ਮਾਲਕ ਭੁਲਾ ਦਿੱਤਾ। ਕਹਿੰਦੇ ਪਿਆਰਾ ਕੀ ਹੋ ਗਿਆ? ਉਹ ਪ੍ਰਮਾਤਮਾ ਵੱਲੋਂ ਦਾਤਾਂ ਦਿੱਤੀਆਂ ਹੋਈਆਂ ਪਿਆਰੀਆਂ ਹੋ ਗਈਆਂ ਭਾਈ। ਦਾਤਾਂ ਦੇ ਨਾਲ ਪਿਆਰ ਕਰ ਲਿਆ। ਜਿਵੇਂ ਇੱਕ ਸੰਸਾਰਕ ਕਹਿੰਦੇ ਭਾਈ ਧੀ ਪੁੱਤਰ ਹੁੰਦੇ ਨੇ, ਉਹ ਘਰ-ਬਾਰ ਨੂੰ ਤੇ ਘਰ-ਬਾਰ ਦੇ ਕਹਿੰਦੇ ਭਾਈ ਜਿਹੜਾ ਆਲੇ ਦੁਆਲੇ ਕੋਈ ਵਸਤੂਆਂ ਪਈਆਂ ਨੇ, ਮਾਂ ਬਾਪ ਨੂੰ ਛੱਡ ਕੇ ਉਹਨਾਂ ਨੂੰ ਪਿਆਰ ਕਰ ਲੈਂਦੇ ਨੇ ਤੇ ਫਿਰ ਉਹਨਾਂ 'ਚ ਅਧੂਰਾਪਣ ਆ ਜਾਂਦਾ। ਪਰ ਸਤਿਗੁਰੂ ਇਹੀ ਕਿਰਪਾ ਕਰਦੇ ਨੇ ਸਾਧ ਸੰਗਤ ਜੀ, ਕਹਿੰਦੇ ਦਾਤ ਪਿਆਰੀ ਵਿਸਰਿਆ ਦਾਤਾਰਾ, ਕਹਿੰਦੇ ਭਾਈ ਤੈਨੂੰ ਦਾਤ ਪਿਆਰੀ ਹੋ ਗਈ, ਪਰਮਾਤਮਾ ਨੂੰ ਭੁਲਾ ਦਿੱਤਾ। ਅਸਲ 'ਚ ਹੋਣਾ ਕੀ ਚਾਹੀਦਾ ਸੀ? ਅਸਲ 'ਚ ਹੋਣਾ ਇਹ ਚਾਹੀਦਾ ਸੀ ਦਾਤਾਂ ਤੋਂ ਭੁੱਲ ਜਾਂਦਾ ਭੁੱਲ ਜਾਂਦਾ, ਪਰ ਦਾਤੇ ਨੂੰ ਨਾ ਭੁੱਲਦਾ। ਦਾਤੇ ਨੂੰ ਹਮੇਸ਼ਾ ਚੇਤੇ ਰੱਖ, ਜੇ ਦਾਤਾ ਤੇਰਾ ਹੈ ਤੇ ਉਹ ਦਾਤਾਂ ਵੀ ਤੇਰੀਆਂ ਨੇ। ਕਹਿੰਦੇ ਘਰ ਦੀਆਂ ਵਸਤੂਆਂ ਵੀ ਤੇਰੀਆਂ ਨੇ। ਜਦੋਂ ਮਾਂ ਬਾਪ ਤੂੰ ਕਹਿਣਾ ਵੀ ਮੇਰੇ ਨੇ, ਸੇਵਾ ਕਰਦਾ ਤੇ ਕਹਿੰਦੇ ਉਹਨਾਂ ਦਾ ਬਹੁਤ ਖਿਆਲ ਕਰਦਾ, ਤੇ ਸਾਰਾ ਘਰ-ਬਾਰ ਹੀ ਤੇਰਾ ਹੈ, ਸਾਰਾ ਕੁਝ ਹੀ ਤੇਰਾ। ਤੇ ਗੁਰਮੁਖੋ, ਉਹ ਕਿਉਂਕਿ ਸਤਿਗੁਰੂ ਇਹੀ ਸਮਝਾਉਂਦੇ ਨੇ, ਜਦੋਂ ਦਾਤਾ ਮੰਗ ਲਈਏ ਨਾ, ਗੁਰੂ ਨੂੰ ਮੰਗ ਲਈਏ, ਕਹਿੰਦੇ ਆਪਣੇ ਪਿਤਾ ਨੂੰ, ਹੇ ਮੇਰੇ ਮਾਲਕ ਸੱਚੇ ਪਾਤਸ਼ਾਹ, ਤੁਹਾਡਾ ਜੀਵਨ ਦੇ ਵਿੱਚ ਹਰ ਪਲ, ਹਰ ਸਮੇਂ, ਹਰ ਪਲ ਤੇ ਤੁਹਾਡਾ ਨਾਮ ਸਾਡੀ ਜਿਹਬਾ ਦੇ ਉੱਪਰ ਰਹੇ, ਜਿਹਬਾ ਦੇ ਉੱਪਰ, ਜੀਭ ਦੇ ਉੱਤੇ ਤੁਹਾਡਾ ਹੀ ਨਾਮ ਹੋਵੇ ਮੇਰੇ ਮਾਲਕ ਸੱਚੇ ਪਾਤਸ਼ਾਹ ਜੀ। ਸੋ ਸੁਣਿਓ, ਸਤਿਗੁਰੂ ਜੀ ਕਹਿੰਦੇ ਆਪਣੇ ਕਾਜ ਕੋ ਕਿਉ ਅਲਕਾਈਐ। ਕਹਿੰਦੇ ਭਾਈ ਅਸਲ ਕੰਮ ਤੇਰਾ ਇਹੋ ਹੀ ਹੈ ਸਿਮਰਨ ਕਰਨਾ। ਆਪਣੇ ਇਸ ਅਸਲ ਕੰਮ ਵੀ ਕਹਿੰਦੇ ਦੀ ਖਾਤਰ ਕਦੇ ਵੀ ਆਲਸ ਨਹੀਂ ਕਰਨਾ ਚਾਹੀਦਾ, ਕਦੇ ਵੀ ਆਲਸੀ ਨਹੀਂ ਹੋਣਾ ਚਾਹੀਦਾ ਨਾਮ ਜਪਣ ਵੇਲੇ।
ਜਦੋਂ ਆਲਸਪਣਾ ਆ ਗਿਆ ਤੇ ਨਾਮ ਜਪਦਿਆਂ ਗੁਰਮੁਖ ਪਿਆਰੇ ਸਿਮਰਨ ਕਰਦਿਆਂ ਇਹ ਸਮਝ ਲੈਣਾ ਕਿ ਹਲੇ ਅਧੂਰਾਪਣ ਚੱਲ ਰਿਹਾ, ਅਧੂਰਾਪਣ ਚੱਲ ਰਿਹਾ। ਤੇ ਜਦੋਂ ਕਹਿੰਦੇ ਭਾਈ ਨਾਮ ਜਪਣ ਵਾਲਾ, ਸਿਮਰਨ ਕਰਨ ਵਾਲੇ ਦੀਆਂ ਨਿਸ਼ਾਨੀਆਂ ਸਤਿਗੁਰੂ ਆਪ ਕਿਰਪਾ ਕਰਦੇ ਨੇ। ਕਹਿੰਦੇ ਭਾਈ ਸਭ ਤੋਂ ਪਹਿਲਾਂ ਤਾਂ ਉਹ ਖਾਵੇਗਾ ਘੱਟ। ਜਿਹੜਾ ਨਾਮ ਜਪਦਾ, ਬਾਣੀ ਪੜ੍ਹਦਾ, ਜਿਹੜਾ ਜਪ ਕਰਦਾ ਨਾ, ਉਹ ਖਾਵੇਗਾ ਘੱਟ ਤੇ ਫਿਰ ਬੋਲੇਗਾ ਘੱਟ। ਤੀਜਾ ਬਚਨ ਸੌਵੇਗਾ ਵੀ ਘੱਟ। ਉਹ ਸੌਂਦਾ ਵੀ ਘੱਟ ਆ ਤੇ ਬੋਲਦਾ ਵੀ ਘੱਟ ਆ ਤੇ ਖਾਂਦਾ ਵੀ ਘੱਟ ਆ। ਜੁੜਿਆ ਕਾਹਦੇ ਨਾਲ ਆ ਸਭ ਕੁਝ? ਖਾਣ ਨਾਲ। ਜਦੋਂ ਘੱਟ ਖਾਇਆ, ਘੱਟ ਖਾਧਾ, ਤੇ ਗੁਰਮੁਖ ਪਿਆਰਿਓ ਕਹਿੰਦੇ ਮਨੁੱਖ ਆਪਣੇ ਸਰੀਰਕ ਪੱਖੋਂ ਸਹੀ ਰਹਿੰਦਾ, ਨਾ ਬਹੁਤਾ ਬੋਲੇ ਤੇ ਨਾ ਬਹੁਤੀ ਵਿਚਾਰ। ਤੇ ਜਦੋਂ ਤੀਸਰਾ ਵਚਨ ਕਹਿੰਦੇ ਜਦੋਂ ਘੱਟ ਖਾਵੇਗਾ, ਫਿਰ ਉਹ ਪ੍ਰਸਾਦਾ ਜਿਹੜਾ ਛਕਦੇ ਆ, ਉਹ ਪ੍ਰਸਾਦਾ ਛਕ ਕੇ ਗੁਰਮੁਖ ਪਿਆਰਿਓ ਟਾਈਮ ਤੋਂ ਟਾਈਮ ਉਹਨੇ ਨਸ਼ਟ ਵੀ ਹੋਣਾ, ਉਹਨੇ ਨਸ਼ਟ ਹੋਣਾ, ਉਹਨੇ ਆਪਣੀ ਤਾਕਤ ਆਪਣੇ ਸਰੀਰ ਨੂੰ ਦੇਣੀ ਹੈ। ਤੇ ਜੇ ਹੁਣ ਗੁਰਮੁਖ ਪਿਆਰਿਓ ਕਹਿੰਦੇ ਮਨੁੱਖ ਲੋੜ ਤੋਂ ਵੱਧ ਖਾਵੇਗਾ ਤੇ ਹੋ ਸਕਦਾ ਤੇ ਉਹਨੂੰ ਨੁਕਸਾਨਦਾਇਕ ਹੋਵੇ ਤੇ ਨਾਲੇ ਉਹ ਸਮੇਂ ਸਿਰ ਨਸ਼ਟ ਨਹੀਂ ਹੋਵੇਗਾ ਭੋਜਨ, ਉਦੋਂ ਨੂੰ ਦੂਸਰੇ ਭੋਜਨ ਦਾ ਛਕਣ ਦਾ ਤੇ ਟਾਈਮ ਹੋ ਜਾਣਾ। ਤਾਂ ਇਸ ਕਰਕੇ ਖਾਣਾ ਤੇ ਬੋਲਣਾ ਤੇ ਸੌਣਾ, ਇਹ ਗੁਰਮੁਖਾਂ ਤੇ ਪਰਮਾਤਮਾ ਦੇ ਕਹਿੰਦੇ ਭੇਜੇ ਹੋਏ ਪ੍ਰੇਮੀਆਂ ਦੀ ਕਹਿੰਦੇ ਨਿਸ਼ਾਨੀ ਆ ਭਾਈ। ਇਹ ਹੈ ਨਿਸ਼ਾਨੀ, ਸੁਣਿਓ। ਜਿਤ ਸਿਮਰਨ ਦਰਗਹਿ ਮੁਖ ਉਜਲ, ਸਦਾ ਸਦਾ ਸੁਖ ਪਾਈਐ ਰਹਾਉ। ਸਾਧ ਸੰਗਤ ਜੀ, ਜਿਸ ਸਿਮਰਨ ਦੀ ਬਰਕਤ ਨਾਲ ਪਰਮਾਤਮਾ ਦੀ ਕਹਿੰਦੇ ਹਜ਼ੂਰੀ ਵਿੱਚ ਸਰਖਰੂ ਹੋਈਦਾ ਹੈ ਤੇ ਸਦਾ ਹੀ ਆਤਮਿਕ ਆਨੰਦ ਮਾਣੀਦਾ ਹੈ। ਸਰਖਰੂ ਦਾ ਭਾਵ ਸੁਤੰਤਰ ਹੋ ਗਏ। ਪਹਿਲਾਂ ਕੀ ਫਿਕਰ ਹੁੰਦਾ ਸੀ? ਉਹ ਮਨਾ ਮੇਰੇ ਆ ਪੁੱਤਰ ਨੂੰ ਕੌਣ ਪਾਲੇਗਾ, ਪੁੱਤਰ ਦੀ ਦੇਖਭਾਲ ਕੌਣ ਕਰੇਗਾ, ਧੀ ਦੀ ਦੇਖਭਾਲ ਕੌਣ ਕਰੇਗਾ, ਘਰ-ਬਾਰ ਦੀ ਦੇਖਭਾਲ ਕੌਣ ਕਰੇਗਾ। ਪਹਿਲਾਂ ਮਨ ਵਿੱਚ ਭਰਮ ਸੀ। ਗੁਰੂ ਪਾਤਸ਼ਾਹ ਕਹਿੰਦੇ ਜਬ ਲਗ ਟੂਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ। ਕਹਿੰਦੇ ਓਨਾ ਚਿਰ ਮੁਕਤ ਵੀ ਤੂੰ ਹੁੰਦਾ ਨਹੀਂ ਜਿੰਨਾ ਚਿਰ ਤੇਰੇ ਅੰਦਰ ਇਹ ਭਰਮ ਪੈਦਾ ਨੇ। ਜਿੰਨਾ ਚਿਰ ਤੂੰ ਭਰਮੀ ਆ ਨਾ, ਓਨਾ ਚਿਰ ਤੂੰ ਕਹਿੰਦੇ ਮੁਕਤ ਵੀ ਹੈ ਨਹੀਂ। ਤੇ ਕਹਿੰਦੇ ਤੂੰ ਉਹਨਾਂ ਦੀ ਫਿਕਰ ਕਰਦਾ ਹੈ, ਤੂੰ ਦੂਰ ਦੁਰਾਡੇ ਗਿਆ ਹੋਇਆ ਕਿਤੇ ਸਫ਼ਰ ਕਰਨ, ਉੱਥੋਂ ਭੱਜਦਾ ਹੈ, ਉੱਥੋਂ ਖਿਆਲ ਕਰਦਾ ਵੀ ਮੇਰੇ ਪਰਿਵਾਰ ਦੇ ਮੈਂ ਘਰੇ ਨਾ ਪਹੁੰਚਿਆ, ਕੌਣ ਵੇਖਭਾਲ ਕਰੇਗਾ, ਕੌਣ ਕੀ ਕਰੇਗਾ। ਕਹਿੰਦੇ ਤੂੰ ਇੱਕ ਗੱਲ ਚੇਤੇ ਰੱਖ, ਉਹਨਾਂ ਨੂੰ ਧਿਆਨ 'ਚ ਰੱਖ ਕੇ ਤੂੰ ਉੱਥੋਂ ਦੌੜਿਆ, ਭੱਜ ਦੌੜ ਕੀਤੀ। ਤੇ ਸਾਧ ਸੰਗਤ ਜੀ ਕਹਿੰਦੇ ਕੋਈ ਅਚਾਨਕ ਐਸੀ ਦੁਰਘਟਨਾ ਵਾਪਰੇ, ਐਸੀ ਦੁਰਘਟਨਾ ਵਾਪਰੇ, ਕਹਿੰਦੇ ਉਹਨਾਂ ਨੂੰ ਫਿਕਰ, ਉਹਨਾਂ ਨੂੰ ਜਿਨ੍ਹਾਂ ਦਾ ਫਿਕਰ ਲੈ ਕੇ ਤੂੰ ਭੱਜਿਆ ਤੇ ਉਹਨਾਂ ਨੂੰ ਹੀ ਤੇਰਾ ਫਿਕਰ ਪੈ ਜਾਵੇ ਫੇਰ। ਕਹਿੰਦੇ ਫਿਰ ਉਹ ਮਨਾ ਕਾਹਦੇ ਵਾਸਤੇ ਡੋਲਦਾ ਹੈ? ਜਿਸ ਨੂੰ ਵੀ ਪ੍ਰਮਾਤਮਾ ਨੇ ਸਾਜਿਆ ਏ ਸਰੀਰਾ ਮੇਰਿਆ, ਹਰ ਤੁਮ ਮੈਂ ਜੋਤ ਰੱਖੀ ਤਾ ਤੂੰ ਜਗ ਮਹਿ ਆਇਆ। ਉਸ ਮਾਲਕ ਨੇ, ਪਰਮੇਸ਼ਰ ਨੇ ਕਿਰਪਾ ਕੀਤੀ ਗੁਰਮੁਖ ਪਿਆਰਿਓ, ਧੀ ਵਿੱਚ, ਪੁੱਤਰ ਵਿੱਚ, ਪਤਨੀ ਵਿੱਚ, ਕਹਿੰਦੇ ਪਤੀ ਵਿੱਚ, ਸਭਨਾਂ ਦੇ ਵਿੱਚ ਉਸ ਨਿਰੰਕਾਰ ਦੀ ਜੋਤ, ਮਾਲਕ ਦੀ ਜੋਤ ਪਰਤ ਰਹੀ ਹੈ। ਅਸੀਂ ਵੇਖ ਰਹੇ ਹਾਂ, ਸੁਣ ਰਹੇ ਹਾਂ, ਸਮਝ ਰਹੇ ਹਾਂ। ਤੇ ਜਦੋਂ ਗੁਰਮੁਖ ਪਿਆਰਿਓ ਉਹ ਆਤਮਾ ਪਰਮਾਤਮਾ ਦੇ ਵਿੱਚ ਜਾ ਕੇ ਕਹਿੰਦੇ ਭਾਈ ਪਰਮਾਤਮਾ ਪਰਮਾਤਮਾ ਦੇ ਵਿੱਚ ਮਿਲ ਗਈ, ਤਾਂ ਫਿਰ ਉਦੋਂ ਹੀ ਨੇਤਰ ਬੰਦ, ਸੁਣਨਾ ਬੰਦ, ਬੋਲਣਾ ਬੰਦ, ਕਹਿੰਦੇ ਸਾਰਾ ਸਰੀਰ ਚਾਰ ਪੰਜ ਤੱਤਾਂ ਤੋਂ ਤਿਆਰ ਹੋਇਆ, ਚਾਰ ਤੱਤ ਫਿਰ ਇਹਦੇ ਇੱਥੇ ਹੀ ਮਿਲਣੇ ਨੇ, ਇੱਥੇ ਹੀ ਮਿਲਣੇ ਨੇ ਭਾਈ। ਫਿਰ ਕਹਿੰਦੇ ਕਾਹਦਾ ਮਾਣ ਕਰਦਾ ਮਨੁੱਖਾ, ਤੇ ਤੂੰ ਨਾਮ ਜਪ, ਬਾਣੀ ਪੜ੍ਹ, ਭਜਨ ਕਰ ਪਰਮਾਤਮਾ ਦਾ। ਕਿਉਂਕਿ ਗੱਲਾਂ ਕਹਿਣ ਦੀਆਂ ਨਹੀਂ ਪਿਆਰਿਓ, ਜਿਨ੍ਹਾਂ ਨੇ ਕਮਾਈਆਂ ਕੀਤੀਆਂ ਨੇ ਨਾਮ ਦੀਆਂ ਨਾ, ਉਹਨਾਂ ਦੀ ਕੱਲ੍ਹ ਵੀ ਧੰਨ ਧੰਨ ਜੈ ਜੈਕਾਰ ਹੋਈ ਹੈ ਤੇ ਅੱਜ ਵੀ ਜੈ ਜੈਕਾਰ ਹੋਣੀ ਹੈ। ਜਿਸ ਮਾਲਕ ਦੀ ਅਸੀਂ ਗੱਲ ਕਰਦੇ ਹਾਂ, ਜਿਸ ਮਾਲਕ ਨੂੰ ਅਸੀਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਧਿਆਉਣੇ ਆ, ਤੇ ਹਰ ਵੇਲੇ ਕਹਿੰਦੇ ਕੋਈ ਐਸਾ ਅਚਾਨਕ ਇੱਕਦਮ ਇਹੋ ਜਿਹਾ ਕੋਈ ਭਾਣਾ ਵਾਪਰਿਆ, ਆਪਾਂ ਕਹਿੰਦੇ ਹਾਂ ਵਾਹਿਗੁਰੂ, ਇੱਕਦਮ ਮੁਖ ਦੇ ਵਿੱਚੋਂ ਵਾਹਿਗੁਰੂ ਚੇਤੇ ਆ ਜਾਂਦਾ। ਕਹਿੰਦੇ ਭਾਈ ਉਹ ਮਾਲਕ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਹਿੰਦੇ ਅਸੀਂ ਉਸ ਮਾਲਕ ਨੂੰ ਧਿਆਉਣੇ ਆ, ਜੋ ਮਾਲਕ ਕਹਿੰਦੇ ਭਾਈ ਆ ਪਹਿਲਾਂ ਜਦੋਂ ਨਹੀਂ ਸੀ ਉਦੋਂ ਵੀ ਭਾਈ ਉਹ ਹੈ ਸੀ, ਜਦੋਂ ਅਸੀਂ ਨਹੀਂ ਸੀ ਨਾ ਉਦੋਂ ਵੀ ਪ੍ਰਮਾਤਮਾ ਮਾਲਕ ਹਾਜ਼ਰ ਨਾਜ਼ਰ ਸਨ, ਤੇ ਹੁਣ ਵੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ। ਸੋ ਆਓ ਬਾਕੀ ਦੀਆਂ ਪੰਕਤੀਆਂ ਸਾਂਝੀਆਂ ਕਰਕੇ ਆਪਾਂ ਸਮਾਪਤੀ ਕਰੀਏ। ਜਿਉ ਕਾਮੀ ਕਾਮ ਲਭਾਵੈ, ਕਹਿੰਦੇ ਹੇ ਭਾਈ ਜਿਵੇਂ ਕੋਈ ਬਿਸਹੀ ਮਨੁੱਖ ਕਹਿੰਦੇ ਕਾਮ ਵਾਸਨਾ ਵਿੱਚ ਹੀ ਮਗਨ ਰਹਿੰਦਾ ਹੈ। ਜਿਵੇਂ ਇੱਕ ਗੁਰਮੁਖ ਪਿਆਰੇ ਕਹਿੰਦੇ ਜਦੋਂ ਕਾਮੀ ਕਾਮ ਲਭਾਵੇ, ਕਹਿੰਦੇ ਨੇ ਨਾ ਸਤਿਗੁਰੂ, ਕਹਿੰਦੇ ਜਿਵੇਂ ਭਾਈ ਕੋਈ ਬਿਸਹੀ, ਬਿਸਹੀ ਦਾ ਭਾਵ ਹੈ ਗੁਰਮੁਖ ਪਿਆਰਿਓ ਮਨੁੱਖ ਕਾਮ ਵਾਸਨਾ ਵਿੱਚ ਲਭਾਵੇ, ਕਹਿੰਦੇ ਮਗਨ ਰਹਿੰਦਾ, ਉਹ ਮਗਨ ਉਸੇ ਗੱਲ 'ਚ ਰਹਿੰਦਾ। ਕਿਵੇਂ? ਨਾਮ ਨਾ ਜਪੇ, ਬੰਦਗੀ ਨਾ ਕਰੇ, ਸੰਗਤ ਨਾ ਕਰੇ, ਉਹ ਦੋ ਚਾਰ ਜਣਿਆਂ ਦੀਆਂ ਗੱਲਾਂ ਸੁਣ ਲਵੇ, ਕਹਿੰਦੇ ਉਹਦੇ ਵਿੱਚ ਹੀ ਖੁਸ਼ ਹੈ, ਉਹਦੇ ਵਿੱਚ ਹੀ ਖੁਸ਼ ਹੈ। ਚਾਰ ਕੌਡੀਆਂ ਇਕੱਠੀਆਂ ਹੋ ਗਈਆਂ, ਉਹਦੇ ਵਿੱਚ ਹੀ ਖੁਸ਼ ਹੈ। ਚਾਰ ਕਿਸੇ ਨਾਲ ਵਿਚਾਰਾਂ ਹੋ ਗਈਆਂ, ਉਹਦੇ ਵਿੱਚ ਹੀ ਖੁਸ਼ ਹੈ। ਪਰ ਗੁਰਮੁਖ ਪਿਆਰਿਓ ਕਹਿੰਦੇ ਹਰੀ ਜਨ, ਹਰੀ ਦੇ ਪ੍ਰੇਮੀ, ਹਰੀ ਦੇ ਭਗਤ ਕਿੱਥੇ ਖੁਸ਼ ਨੇ?
ਤਿਉ ਹਰਿ ਦਾਸ ਹਰਿ ਜਸ ਭਾਵੈ। ਕਹਿੰਦੇ ਤਿਵੇਂ ਪਰਮਾਤਮਾ ਦੇ ਸੇਵਕ ਨੂੰ ਪਰਮਾਤਮਾ ਦੀ ਸਿਫਤ ਸਲਾਹ ਹੀ ਚੰਗੀ ਲੱਗਦੀ ਹੈ। ਕਹਿੰਦੇ ਉਹਨੂੰ ਨਾਮ, ਉਹਨੂੰ ਬੰਦਗੀ, ਉਹਨੂੰ ਭਜਨ ਚੰਗਾ ਲੱਗਦਾ ਹੈ। ਗੁਰਮੁਖੋ, ਜਿਹੜੇ ਪਰਮਾਤਮਾ ਦੇ ਪਰਮੇਸ਼ਰ ਦੇ ਚਰਨਾਂ ਵਿੱਚ ਆ ਕੇ ਆਪਾ ਤਿਆਗ ਦਿੰਦੇ ਨੇ ਨਾ, ਆਪਾ, ਆਪੇ ਦਾ ਭਾਵ ਆਪੇ ਨੂੰ ਭੁੱਲ ਜਾਂਦੇ ਨੇ। ਜਿਹੜਾ ਕਹੇ ਵੀ ਹਾਂ ਤੂੰ ਕੌਣ ਆ ਭਾਈ, ਕਹਿੰਦੇ ਮੈਂ, ਉਹ ਬੋਲੇ ਹਾਂਜੀ ਮੇਰਾ ਨਾਂ ਫਲਾਨਾ ਸਿੰਘ, ਨਾਲ ਨਾਲ ਬੋਲੇ ਆਪਣਾ ਗੋਤ। ਪਰ ਸਤਿਗੁਰੂ ਜੀ ਕਹਿੰਦੇ ਇਹਨਾਂ ਤੋਂ ਤਾਂ ਬਹੁਤ ਉੱਪਰ ਰੱਖਿਆ ਸੀ ਤੁਹਾਨੂੰ, ਤੁਹਾਡੀ ਸੋਚ ਇੰਨੀ ਉੱਚੀ ਰੱਖੀ ਸੀ, ਉਹ ਸਿੱਖਾ ਤੇਰਾ ਮਨ ਨੀਵਾਂ, ਤੈਨੂੰ ਨਿਮਰਤਾ ਦੇ ਨਾਲ ਸੰਸਾਰ ਵਿੱਚ ਵਿਚਰ ਤੇ ਸੋਚ ਆਪਣੀ ਇੰਨੀ ਉੱਚੀ ਰੱਖ, ਇੰਨੀ ਉੱਚੀ ਰੱਖ, ਜਿਸ ਤਰ੍ਹਾਂ ਇੱਕ ਚਿੱਕੜ ਦੇ ਵਿੱਚੋਂ ਉਹ ਗੁਲਾਬ ਦਾ ਫੁੱਲ ਕਹਿੰਦੇ ਉਗਦਾ ਤੇ ਪੈਦਾ ਹੁੰਦਾ, ਪੈਦਾਇਸ਼ ਹੁੰਦੀ ਹੈ। ਸਾਧ ਸੰਗਤ ਜੀ, ਕਹਿੰਦੇ ਉਹ ਗੁਲਾਬ ਦਾ ਫੁੱਲ ਆਪਣੇ ਚਿੱਕੜ ਤੋਂ ਕਹਿੰਦੇ ਆਲੇ ਦੁਆਲੇ ਆਪਣੀਆਂ ਪੰਖੜੀਆਂ ਨੂੰ ਬਚਾ ਕੇ ਰੱਖਦਾ। ਹੁੰਦਾ ਚਿੱਕੜ 'ਚ ਹੀ ਹੈ, ਪਰ ਆਪਣੇ ਪੰਖੜੀਆਂ ਨੂੰ, ਆਪਣੇ ਫੁੱਲ ਦੇ ਆਲੇ ਦੁਆਲੇ ਜਿਹੜੀਆਂ ਪੰਖੜੀਆਂ ਹੁੰਦੀਆਂ ਨੇ ਨਾ, ਉਹਨਾਂ ਨੂੰ ਚਿੱਕੜ ਤੋਂ ਬਚਾ ਕੇ ਰੱਖਦਾ। ਕਹਿੰਦੇ ਉਹ ਸਿੱਖਾ ਤੇਰਾ ਵੀ ਜੀਵਨ ਕੁਝ ਐਸਾ ਹੀ ਹੈ। ਤੂੰ ਮੋਹ ਦੇ ਵਿਕਾਰਾਂ ਤੋਂ ਕਹਿੰਦੇ ਭਾਈ ਜਿਹੜੇ ਸੰਸਾਰਕ ਜੋ ਵੀ ਵਸਤੂ ਤੈਨੂੰ ਦਿਖਦੀ ਪਈ ਹੈ, ਇੱਕ ਦਿਨ ਬਿਨਸ ਜਾਣੀ ਹੈ, ਬਿਨਸ ਜਾਣੀ ਹੈ। ਕਹਿੰਦੇ ਜਿਹੜੀਆਂ ਤੂੰ ਅੱਖਾਂ ਨਾਲ ਵੇਖਦਾ, ਇੱਕ ਦਿਨ ਤੇਰੇ ਤੋਂ ਇਹ ਵੀ ਖੁੱਸ ਜਾਣੀਆਂ ਨੇ। ਫਿਰ ਕਾਹਦਾ ਮਾਣ? ਨਾਮ ਸਿਮਰਨ ਬੰਦਗੀ। ਜੋ ਮਾਤਾ ਬਾਲ ਲਪਟਾਵੈ, ਤਾਂ ਸਤਿਗੁਰੂ ਜੀ ਕਿਰਪਾ ਕਰਦੇ ਨੇ, ਜੋ ਮਾਤਾ ਬਾਲ ਲਪਟਾਵੈ ਤੇ ਉਹ ਗਿਆਨੀ ਨਾਮ ਕਮਾਵੈ। ਤੇ ਕਹਿੰਦੇ ਭਾਈ ਜਿਵੇਂ ਮਾਂ ਆਪਣੇ ਬੱਚੇ ਦੇ ਮੋਹ ਨਾਲ ਕਹਿੰਦੇ ਚੁੰਬੜੀ ਰਹਿੰਦੀ ਆ ਨਾ, ਮਾਂ ਆਪਣੇ ਬੱਚੇ ਦੇ ਮੋਹ ਨਾਲ ਚੁੰਬੜੀ ਰਹਿੰਦੀ ਹੈ, ਤੇ ਕਹਿੰਦੇ ਭਾਈ ਤਿਉ ਗਿਆਨੀ ਨਾਮ ਕਮਾਵੈ, ਤੇ ਵੇ ਆਤਮਿਕ ਜੀਵਨ ਦੀ ਸੂਝ ਵਾਲਾ ਮਨੁੱਖ ਨਾਮ ਸਿਮਰਨ ਦੀ ਕਮਾਈ ਕਰਦਾ ਹੈ। ਜਿਸ ਤਰ੍ਹਾਂ ਇੱਕ ਭੈਣ ਆਪਣੇ ਪੁੱਤਰ ਨੂੰ ਪਿਆਰ ਕਰਦੀ ਹੈ, ਬੱਚਾ ਬੋਲ ਕੇ ਨਾ ਦੱਸੇ ਰਿਹਾੜ ਕਰਦਾ ਹੈ, ਮਾਂ ਪਹਿਲਾਂ ਦੱਸ ਦਿੰਦੀ ਹੈ ਵੀ ਇਹਨੂੰ ਭੁੱਖ ਲੱਗੀ ਹੈ, ਇਹਨੂੰ ਭੁੱਖ ਲੱਗੀ ਹੈ। ਜਦੋਂ ਇਹਦੀ ਭੁੱਖ ਪੂਰੀ ਹੋ ਗਈ, ਇਹਨੇ ਰੈਸਟ ਕਰ ਲੈਣੀ ਹੈ, ਸੌਂ ਲੈਣਾ। ਇਸੇ ਤਰ੍ਹਾਂ ਸਾਧ ਸੰਗਤ ਜੀ ਸਾਡੇ ਮਾਲਕ ਦੇ ਨਾਲ ਜਦੋਂ ਉਹ ਮਾਂ ਵਾਲੀ ਪ੍ਰੀਤ ਬਣਾਵਾਂਗੇ ਨਾ ਅਸੀਂ ਧੀਆਂ ਪੁੱਤਰਾਂ ਮਾਲਕ ਦੇ, ਤੇ ਕਹਿੰਦੇ ਉਸ ਮਾਲਕ ਦੇ ਨਾਲ ਪ੍ਰੇਮ ਪਾਵਾਂਗੇ ਜਿੰਨਾ ਪ੍ਰੇਮ ਮਾਂ ਦਾ ਇੱਕ ਪੁੱਤ ਦੇ ਨਾਲ ਹੈ, ਤੇ ਉਹ ਅਸੀਂ ਭਾਵਨਾ ਬਣਾਵਾਂਗੇ ਜਿਹੜੀ ਪੁੱਤ ਦੀ ਮਾਂ ਦੇ ਨਾਲ ਹੈ। ਫਿਰ ਕਹਿੰਦੇ ਜਾ ਕੇ ਤੈਨੂੰ ਬੋਲਣ ਦੀ ਲੋੜ ਹੀ ਕੋਈ ਨਹੀਂ, ਪ੍ਰਮਾਤਮਾ ਸੱਚੇ ਪਾਤਸ਼ਾਹ ਤੇਰੇ ਮਨ ਦੀਆਂ ਇੱਛਾਵਾਂ ਨੂੰ ਆਪ ਜਾਣਦੇ ਨੇ। ਸੱਚੇ ਪਾਤਸ਼ਾਹ ਜੀ ਆਪ ਜਾਣਦੇ ਨੇ ਗੁਰਮੁਖ ਪਿਆਰੇ, ਕਿਉਂਕਿ ਪ੍ਰਮਾਤਮਾ ਨੇ ਸਾਨੂੰ ਪੱਕਿਆਂ 'ਚ ਜੋੜਿਆ, ਕੱਚਿਆਂ 'ਚੋਂ ਤੋੜ ਕੇ ਪੱਕਿਆਂ 'ਚ ਜੋੜਿਆ। ਜੇ ਗੁਰਮੁਖ ਪਿਆਰਿਓ ਫਿਰ ਵੀ ਪੱਕਿਆਂ 'ਚੋਂ ਕੱਚਿਆਂ 'ਚ ਜਾਂਦੇ ਹਾਂ, ਕੱਚਿਆਂ ਦਾ ਕੋਈ ਮੁੱਲ ਨਹੀਂ।
ਕੱਚਿਆਂ ਦਾ ਕੋਈ ਮੁੱਲ ਨਹੀਂ। ਕੱਚਿਆਂ ਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਪ ਕਹਿੰਦੇ ਨੇ, ਬਾਣੀ ਆਪ ਕਹਿੰਦੀ ਆ, ਕੱਚੇ ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਿਆਂ। ਕਹਿੰਦੇ ਤੂੰ ਕੱਚਿਆਂ ਨਾਲ ਟੁੱਟ ਜਾ, ਕੋਈ ਦੁੱਖ ਨਹੀਂ, ਪੱਕਿਆਂ ਦੇ ਵਿੱਚ ਜਾ ਕੇ ਜੁੜ ਜਾ, ਪੱਕਿਆਂ 'ਚ ਜੁੜ ਜਾ ਜਾ ਕੇ। ਪੱਕਿਆਂ 'ਚ ਜੁੜਨ ਦਾ ਭਾਵ ਕੀ ਹੁੰਦਾ ਭਾਈ? ਜੋ ਮਨੁੱਖ ਬੋਲੇ ਉਹੀ ਕਮਾਵੇ, ਉਹ ਹੁੰਦਾ। ਇਹ ਨਾ ਹੋਵੇ ਬੋਲੇ ਕੁਝ ਤੇ ਕਰੇ ਕੁਝ। ਤੇ ਸਤਿਗੁਰੂ ਜੀ ਕਹਿੰਦੇ ਉਹ ਤਾਂ ਕੱਚੇ ਨੇ, ਉਹ ਅੱਜ ਕੁਝ ਬੋਲਦੇ ਨੇ, ਕੱਲ੍ਹ ਕੁਝ ਹੋਰ ਹੁੰਦਾ। ਕਹਿੰਦੇ ਉਹਨਾਂ ਨਾਲ ਨਹੀਂ, ਪੱਕਿਆਂ ਦੇ ਨਾਲ ਜਿਹੜੇ ਪਰਮਾਤਮਾ ਸੱਚੇ ਪਾਤਸ਼ਾਹ ਸਾਨੂੰ ਸਮਝਾ ਕੇ ਗਏ ਨੇ। ਪੱਕੇ ਕੌਣ ਨੇ? ਕਹਿੰਦੇ ਪੱਕੇ ਉਹ ਨੇ ਜਿਹੜੇ ਪੰਜ ਬਾਣੀਆਂ ਪੜ੍ਹਨ, ਜਿਹੜੇ ਆਪਣੇ ਮਾਲਕ ਦੇ, ਆਪਣੇ ਪਤੀ ਦੇ, ਆਪਣੇ ਖਸਮ ਦੀ ਰਜ਼ਾ 'ਚ ਰਹਿਣ, ਉਹ ਨੇ ਪੱਕੇ। ਇਹ ਨਹੀਂ ਵੀ ਇੱਕ ਵਾਰੀ ਜਦੋਂ ਲੋੜ ਆ ਉਦੋਂ ਗੁਟਕਾ ਸਾਹਿਬ ਚੁੱਕ ਲਿਆ, ਮੁੜ ਕੇ ਚਲੋ ਜੀ ਦਿਨ ਵੀ ਲੰਘ ਗਿਆ, ਰਾਤ ਵੀ ਲੰਘ ਗਈ, ਫਿਰ ਦੂਜਾ ਦਿਨ ਚੜ੍ਹਿਆ ਫਿਰ ਵੀ ਲੰਘ ਗਿਆ। ਅਸੀਂ ਉਹਨਾਂ ਨੂੰ ਪੱਕੇ ਨਹੀਂ ਭਾਈ। ਪੱਕੇ ਤਾਂ ਉਹ ਨੇ ਜਦੋਂ ਹਰ ਪਲ ਗੱਲ ਹੀ ਪਰਮਾਤਮਾ ਦੀ ਹੋਵੇ, ਗੱਲ ਹੀ ਪਰਮਾਤਮਾ ਦੀ ਕਰਨ, ਜਦੋਂ ਵੀ ਗੱਲ ਕਰਨ। ਤੇ ਗੁਰਮੁਖ ਪਿਆਰਿਓ, ਉਹਨਾਂ ਕੋਲੇ ਖੜਨ ਦਾ ਸਾਡੇ ਕੋਲੇ ਬਲ ਹੋਣਾ ਜ਼ਰੂਰੀ ਹੈ। ਬਲ ਹੋਣਾ ਸਾਡੇ ਕੋਲੇ, ਉਹ ਬਲ ਹੋਣਾ ਜ਼ਰੂਰੀ ਹੈ ਜਿਹੜਾ ਅਸੀਂ ਗੁਰਮੁਖ ਪਿਆਰੇ ਕਹਿੰਦੇ ਉਹਨਾਂ ਕੋਲੇ ਖੜ ਸਕੀਏ। ਇਹ ਵੇਖੀਏ ਅਸੀਂ। ਇਹ ਕਿਉਂ? ਕਿਉਂਕਿ ਗੁਰਮੁਖੋ ਬਾਣੀ ਸੁਣਨੀ, ਬਾਣੀ ਪੜ੍ਹਨੀ, ਨਾਮ ਜਪਣਾ, ਨਾਮ ਜਪਾਉਣਾ ਸਭ ਤੋਂ ਔਖਾ ਕੀ ਹੈ? ਬਾਣੀ ਕਹਿੰਦੀ ਆ ਨਾ, ਆਖਣ ਔਖਾ ਸਾਚਾ ਨਾਉ। ਸਭ ਤੋਂ ਕਹਿੰਦੇ ਭਾਈ ਤੇਰੇ ਵਾਸਤੇ ਕਹੀ ਚਲਾਉਣੀ ਸੌਖੀ ਹੈ, ਖਾਣਾ ਖਵਾਉਣਾ ਸੌਖਾ ਹੈ। ਕਹਿੰਦੇ ਹੋਰ ਭਾਈ ਲੱਖਾਂ ਅਨੇਕਾਂ ਉਪਰਾਲੇ ਕਰ ਲੇਗਾ ਤੇ ਹਨੇਰੀਆਂ ਮੀਂਹਾਂ ਦੇ ਵਿੱਚ ਵੀ ਜਾ ਕੇ ਆਪਣਾ ਪਰਿਵਾਰ ਪਾਲ ਲੇਗਾ, ਪਰ ਔਖਾ ਕੀ ਆ? ਕਹਿੰਦੇ ਜਿਹਨੂੰ ਮਰਜ਼ੀ ਪੁੱਛ ਲਓ, 2 ਘੰਟੇ ਚੌਂਕੜਾ ਮਾਰਨਾ, 2 ਘੰਟੇ ਚੌਂਕੜਾ ਮਾਰਿਆ, ਲੱਤਾਂ ਸੁੰਨ ਹੋ ਗਈਆਂ, ਗੋਡਾ ਗੋਡਾ ਸੌਂ ਗਿਆ। ਤੇ ਗੁਰਮੁਖ ਪਿਆਰਿਓ ਕਦੇ ਇਹ ਹੁੰਦਾ ਵੀ ਢੂਹੀ ਦੁਖਣ ਲੱਗ ਪਈ, ਪੀੜਾ ਹੋਣ ਲੱਗ ਪਈ, ਪਰ ਖਿਮਾ ਕਰਿਓ, ਸਵੇਰ ਤੋਂ ਲੈ ਕੇ 10 ਵਜੇ ਤੋਂ ਲੈ ਲਿਓ, 9 ਵਜੇ ਤੋਂ ਲੈ ਲਿਓ, ਸ਼ਾਮ ਨੂੰ 5 ਵਜੇ ਤੱਕ ਲੋਕਾਂ ਦੀਆਂ ਗੱਲਾਂ ਕਰ ਲਿਓ, ਨਾ ਗੋਡਾ ਸੌਵੇਗਾ, ਨਾ ਲੱਤ ਸੌਵੇਗੀ, ਨਾ ਢੂਹੀ ਦੁਖੇਗੀ। ਕਿਉਂ? ਉੱਥੇ ਲਾਭ ਹੀ ਕੋਈ ਨਹੀਂ, ਉੱਥੇ ਲਾਭ ਹੀ ਕੋਈ ਨਹੀਂ। ਜਿੱਥੋਂ ਲਾਭ ਮਿਲੇਗਾ ਮਨੁੱਖ ਨੂੰ, ਉੱਥੇ ਹੀ ਅਖਾਈ ਆਵੇਗੀ। ਜਦੋਂ ਗੁਰਮੁਖ ਪਿਆਰੇ ਜੀਵਨ ਸਵਰਨਾ, ਉੱਥੇ ਆਰੇ ਵੀ ਚੱਲਣਗੇ, ਖੋਪਰ ਵੀ ਲਹਿਣਗੇ, ਬੰਦ ਬੰਦ ਵੀ ਕੱਟੇ ਜਾਣਗੇ, ਰੂਆਂ ਚ ਲਪੇਟ ਕੇ ਵੀ ਸਾੜਿਆ ਤੇ ਦੇਗਾਂ ਦੇ ਵਿੱਚ ਵੀ ਉਬਾਲਿਆ। ਜਿੱਥੇ ਗੁਰਮੁਖ ਪਿਆਰਿਓ ਕਹਿੰਦੇ ਸਾਡਾ ਤਨ ਤੇ ਸਾਡਾ ਮਨ ਤੇ ਸਾਡਾ ਬੋਲਿਆ ਪ੍ਰਵਾਨ ਹੋ ਜਾਣਾ, ਉੱਥੇ ਫਿਰ ਇਹ ਸਭ ਕੁਝ ਹੋਣਾ ਭਾਈ। ਇਸ ਕਰਕੇ ਸਤਿਗੁਰਾਂ ਦੇ ਨਾਮ ਦੇ ਨਾਲ, ਬੰਦਗੀ ਦੇ ਨਾਲ, ਭਜਨ ਦੇ ਨਾਲ ਜੁੜੋ। ਇਹ ਨਾ ਹੋਵੇ ਨਾਮ ਕੀ ਵੇਲਾ ਪੈ ਪੈ ਸੋਇਆ, ਇਹ ਨਾ ਹੋਵੇ ਕਹਿੰਦੇ ਜਦੋਂ ਤਾਂ ਸੰਸਾਰਿਕ ਗੱਲਾਂ ਕਰਨੀਆਂ ਸੀ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਕਹਿੰਦੇ ਉਦੋਂ ਤਾਂ ਕੀ ਕਰਨ, ਜਦੋਂ ਤਾਂ ਲੋਕਾਂ ਦੀਆਂ ਗੱਲਾਂ ਕਰਨੀਆਂ ਸੀ, ਉਹ ਤਾਂ ਭੱਜ ਭੱਜ ਕਹਿੰਦੇ ਉੱਠ ਖੜਦਾ ਸੀ, ਚਾਹੇ 10 ਵਜੇ ਨੇ ਚਾਹੇ 12 ਵਜੇ ਨੇ, ਭੈੜਾ ਕਰਮ ਕਰਨਾ ਸੀ। ਉਦੋਂ ਸਾਰੀ ਰਾਤ ਲੰਘ ਗਈ, ਕਹਿੰਦੇ ਤੈਨੂੰ ਨੀਂਦ ਨਹੀਂ ਆਈ। ਤੇ ਗੁਰਮੁਖੋ ਫਿਰ ਜਦੋਂ ਕਹਿੰਦੇ ਗੱਲ ਕੀ ਹੋਈ, ਕਹਿੰਦੇ 12 ਵੱਜ ਗਏ ਸੀ। ਵੇਖਦੇ ਆ ਕਈ ਵਾਰ ਕਿਸੇ ਘਰ ਵਿੱਚ ਵਿਆਹ ਹੁੰਦਾ ਹੈ ਤੇ ਗੁਰਮੁਖ ਪਿਆਰਿਓ ਕਹਿੰਦੇ ਉੱਥੇ 11, 12, 12 ਤੇ 1 ਵੀ ਵੱਜ ਜੂ, ਨਾ ਸੌਣ ਤੇ ਨਾ ਦੂਜੇ ਨੂੰ ਸੌਣ ਦੇਣ। ਫਿਰ ਕੀ ਹੁੰਦਾ ਹੈ? ਫਿਰ ਜਦੋਂ ਪਾਠੀ ਸਿੰਘ ਬੋਲਦਾ 3 ਵਜੇ, 3:30 ਵਜੇ, 4 ਵਜੇ, 4:30 ਸਮਾਪਤੀ ਦੇ ਮੁਤਾਬਕ ਜਦੋਂ ਬੋਲਦਾ ਹੈ ਤੇ ਸਾਧ ਸੰਗਤ ਜੀ ਫਿਰ ਉਦੋਂ ਕੀ ਹੁੰਦਾ ਹੈ? ਨਾਮ ਕੀ ਵੇਲਾ ਪੈ ਪੈ ਸੋਇਆ। ਉਦੋਂ ਫਿਰ ਕੀ ਹੁੰਦਾ ਹੈ? ਕਹਿੰਦੇ ਰਾਤ ਤਾਂ ਬੜੇ ਬੜੇ ਬਕਸੇ, ਕਹਿੰਦੇ ਬੜੇ ਬੜੇ ਸਪੀਕਰਾਂ ਤੇ ਭਾਈ ਨੱਚ ਟੱਪ ਹੁੰਦਾ ਸੀ। ਹੁਣ ਉਹ ਦੋ ਯੂਨਿਟਾਂ ਵੀ ਬੁਰੀਆਂ ਲੱਗਦੀਆਂ ਨੇ ਵੀ ਇਹ ਕਿਉਂ ਚੱਲ ਪਈਆਂ, ਕਿਉਂ ਚੱਲ ਪਈਆਂ। ਤਾਂ ਇਸ ਕਰਕੇ ਪਿਆਰਿਓ ਕਹਿੰਦੇ ਭਾਈ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਕਹਿੰਦੇ ਭਾਈ ਉਹ ਬੁਰੇ ਕੰਮ 'ਚ ਤਾਂ ਭੱਜ ਕੇ ਹਿੱਸੇਦਾਰ ਬਣਦਾ। ਜਦੋਂ ਕਿਸੇ ਦਾ ਸਵਾਰਨਾ ਹੋਵੇ, ਸਵਾਰਨ ਤੁਰ ਪੋ, 5 ਜਾਣੇ ਹੋਣਗੇ, 6 ਜਾਣੇ ਹੋਣਗੇ, ਤੁਰੇ ਜਾਂਦੇ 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 ਇੱਕ ਘਟ ਗਿਆ, 2 ਘਟ ਗਏ, 3 ਘਟ ਗਏ, ਇੱਕੋ ਹੀ ਰਹਿ ਜਾਏਗਾ। ਜਦੋਂ ਕਿਸੇ ਦਾ ਸਵਾਰਨ ਜਾਣਾ, ਜਦੋਂ ਕਿਸੇ ਦਾ ਵਿਗਾੜਨ ਜਾਣਾ, ਉਦੋਂ ਗੁਰਮੁਖ ਪਿਆਰਿਓ ਇਹ ਨਹੀਂ ਪਤਾ 6 ਤੋਂ 12 ਹੀ ਹੋ ਜਾਣਾ ਜਦੋਂ ਵਿਗਾੜਨ ਜਾਣਾ। ਤਾਂ ਇਸ ਕਰਕੇ ਸਾਧ ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਸਭਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਸਿਰ ਤੇ ਹੱਥ ਰੱਖਣ, ਸੇਵਾ ਥੋੜੀ ਮੰਗਣ ਬਹੁਤਾ, ਝਾੜੂ ਦੀ ਸੇਵਾ ਕਰੀਏ, ਜੋੜਿਆਂ ਦੀ ਸੇਵਾ ਕਰੀਏ, ਬਰਤਨਾਂ ਦੀ ਸੇਵਾ ਕਰੀਏ, ਜਿੱਥੇ ਮਿਲੇ ਸੇਵਾ ਦੇ ਵਿੱਚ ਜੁੜੀਏ। ਇਹ ਨਾ ਹੋਵੇ ਸੇਵਾ ਥੋੜੀ, ਗੁਰੂ ਕਹਿੰਦੇ ਬਾਣੀ ਕਹਿ ਰਹੀ ਆ ਸੇਵਾ ਤਾਂ ਥੋੜੀ ਹੈ, ਤੇ ਕਹਿੰਦੇ ਹੋਰ ਕੀ ਗੱਲ, ਕਹਿੰਦੇ ਮੰਗਣ ਬਹੁਤਾ, ਕਹਿੰਦੇ ਭਾਈ ਮੰਗਦਾ ਬਹੁਤ ਕੁਝ ਹੈ, ਸੇਵਾ ਨਹੀਂ ਹੈ, ਮੰਗਦਾ ਬਹੁਤ ਕੁਝ ਹੈ। ਇਹੀ ਗੁਰਮੁਖ ਪਿਆਰਿਓ ਕਹਿੰਦੇ ਪੜ੍ਹਨ ਪੜ੍ਹਾਉਣ ਵਾਲਿਆਂ ਦਾ ਕੰਮ ਹੋਇਆ ਪਿਆ, ਪੜ੍ਹਨ ਪੜ੍ਹਾਉਣ ਵਾਲਿਆਂ ਦਾ, ਨਾਲੇ ਪੜ੍ਹਨ ਵਾਲਿਆਂ ਦਾ, ਨਾਲੇ ਪੜ੍ਹਾਉਣ ਵਾਲਿਆਂ ਦਾ। ਕਹਿੰਦੇ ਉਹ ਸੇਵਾ ਕਰਦੇ ਨਹੀਂ, ਮੰਗਦੇ ਬਹੁਤ ਕੁਝ ਨੇ। ਜੇ ਸੇਵਾ ਹੋਵੇਗੀ ਤੇ ਗੁਰਮੁਖ ਪਿਆਰਿਓ ਗੁਰੂ ਨਾਨਕ ਦੇ ਘਰ ਦੀ ਗੱਲ ਕਰਦੇ ਆ, ਫਿਰ ਸੇਵਾ ਦੇ ਨਾਲ ਹੀ ਮੇਵਾ ਹੈ। ਅਖੀਰਲੀ ਪੰਕਤੀ ਜੀ, ਗੁਰ ਪੂਰੈ ਤੈ ਪਾਵੈ, ਪਰ ਜਿਹੜਾ ਇਹ ਦਾਤ ਪੂਰੇ ਗੁਰੂ ਤੋਂ ਹਾਸਲ ਕਰਦਾ ਹੈ, ਪੂਰੇ ਮਾਲਕ ਤੋਂ ਹਾਸਲ ਕਰਦਾ ਹੈ, ਜਨ ਨਾਨਕ ਨਾਮ ਧਿਆਵੈ, ਹੇ ਦਾਸ ਨਾਨਕ, ਉਹੀ ਮਨੁੱਖ ਪਰਮਾਤਮਾ ਦਾ ਨਾਮ ਸਿਮਰਦਾ ਹੈ। ਉਹੀ ਪਰਮਾਤਮਾ ਦਾ, ਪਰਮੇਸ਼ਰ ਦਾ ਨਾਮ ਸਿਮਰਦਾ, ਜਿਹੜਾ ਪੂਰਿਆਂ ਗੁਰਾਂ ਤੋਂ ਇਹ ਨਾਮ ਦੀ ਦਾਤ ਲੈ ਲੈਂਦਾ ਹੈ, ਹਾਸਲ ਕਰ ਲੈਂਦਾ ਹੈ। ਇਹ ਸੀ ਭਾਈ ਸ਼ਬਦ ਦੀ ਵਿਚਾਰ। ਸੋ ਸਤਿਗੁਰੂ ਕਿਰਪਾ ਕਰਨ, ਸਭ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਇਹ ਕਾਮ ਵਾਸਨਾ ਗੁਰਮੁਖ ਪਿਆਰਿਓ, ਇਹ ਨਹੀਂ ਕਿ ਇੱਕ ਮਨੁੱਖ ਦੂਜੇ ਪ੍ਰਤੀ ਕਾਮ ਵਾਸਨਾ ਜਾਗੇਗੀ, ਨਹੀਂ। ਇਹ ਕਾਮ ਵਾਸਨਾ ਤਾਂ ਇਹੋ ਜਿਹਾ ਬੰਦੇ ਦਾ ਮਨ ਕਹਿੰਦੇ ਇਹੋ ਜਿਹਾ ਮਾਈਂਡ ਕਰ ਦਿੰਦੀ ਹੈ, ਇਹ ਕਿਸੇ ਪ੍ਰਤੀ ਕਿਸੇ ਪਰਥਾਏ ਕੁਝ ਵੀ ਕਹਾ ਸਕਦੀ ਹੈ, ਇਹ ਐਸੀ ਹੈ। ਤਾਂ ਸਤਿਗੁਰੂ ਕਹਿੰਦੇ ਮਨੁੱਖ ਜਿਹੜਾ ਪੰਜ ਬਾਣੀਆਂ ਦਾ ਜਾਪ ਕਰਦਾ, ਸੁਣਦਾ, ਪੜ੍ਹਦਾ ਤੇ ਵਿਚਾਰਦਾ, ਕਹਿੰਦੇ ਭਾਈ ਉਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਆਪਣੇ ਵੱਸ ਵਿੱਚ ਕਰ ਲਿਆ। ਜਿਹੜੇ ਨਹੀਂ ਪੜ੍ਹਦੇ, ਇਹ ਸੱਚ ਜਾਣਿਓ, ਫਿਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵੱਸ ਹੋ ਕੇ ਉਹ ਜਿਉਂਦੇ ਨੇ, ਉਹ ਜਿਉਂਦੇ ਨੇ ਦਿਨੋਂ ਦਿਨ, ਦਿਨੋਂ ਦਿਨ ਗੁਰਮੁਖੋ, ਉਹਨਾਂ ਦੇ ਉੱਤੇ ਉਹ ਪੰਜ ਵਿਕਾਰ ਹਾਵੀ ਹੁੰਦੇ ਜਾਂਦੇ ਨੇ। ਸੋ ਆਓ ਸ਼ਬਦ ਦੀ ਵਿਚਾਰ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬਚਨ ਵਿਲਾਸ ਕਰਦੇ ਹਾਂ। ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋਈਆਂ। ਸੋ ਸਾਧ ਸੰਗਤ, ਗੁਰੂ ਪਿਆਰੀ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਣ ਯੋਗ ਹਨ, ਸੋ ਬਖਸ਼ ਲੈਣਾ। ਸੋ ਆਓ ਭਾਈ, ਜੇ ਅਸੀਂ ਕਹਿਣੇ ਵੀ ਆ ਨਾ, ਸੱਜਣ ਸੱਚਾ ਪਾਤਸ਼ਾਹੋ ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠੇ ਆ ਸੋਹੀ ਹੈ ਸਭਨਾ ਦਾ ਵਿਸਾਹੋ। ਕਹਿੰਦੇ ਭਾਈ ਜੇ ਅਸੀਂ ਕਹਿਣੇ ਵੀ ਆ ਨਾ, ਤੇ ਫਿਰ ਮੰਨੀਏ ਵੀ। ਜੇ ਅਸੀਂ ਸੁਣਦੇ ਆ ਤੇ ਜ਼ਿੰਦਗੀ 'ਚ ਲਾਗੂ ਵੀ ਕਰੀਏ। ਜੇ ਲਾਗੂ ਕਰ ਲਿਆ ਤੇ ਗੁਰਮੁਖ ਪਿਆਰੇ ਫਿਰ ਜੁੜ ਜਾਈਏ, ਫਿਰ ਦੇਰ ਨਾ ਲਾਈਏ, ਦੇਰ ਨਾ ਲਾਈਏ, ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਈਏ। ਸੋ ਆਓ ਸਤਿਗੁਰੂ ਸਭ ਨੂੰ ਚੜ੍ਹਦੀਆਂ ਕਲਾ ਬਖਸ਼ਣ, ਧੀਆਂ ਪੁੱਤਰਾਂ ਨੂੰ, ਬੱਚੇ ਬੱਚੀਆਂ ਨੂੰ, ਸਾਰੇ ਨਗਰ ਨੂੰ, ਸਾਰੇ ਸੰਸਾਰ ਨੂੰ, ਸਾਰੀ ਸ੍ਰਿਸ਼ਟੀ ਨੂੰ ਸਤਿਗੁਰੂ ਕਿਰਪਾ ਕਰਨ ਦਾ। ਵੈਸੇ ਤਾਂ ਸਤਿਗੁਰੂ ਦੀ ਕਿਰਪਾ ਹੈ, ਅੰਡਜ ਜੇਰਜ ਸੇਤਜ ਉਤਭੁਜ, ਚਾਰ ਪ੍ਰਕਾਰ ਦੀ ਕਹਿੰਦੇ ਭਾਈ ਧਰਤੀ ਦੇ ਉੱਪਰ ਹੈ, ਤੇ ਬਾਕੀ ਗੁਰਮੁਖ ਪਿਆਰੇ 42 ਲੱਖ ਜੂਨ ਧਰਤੀ ਦੇ ਥੱਲੇ ਹੈ। ਤਾਂ ਸਤਿਗੁਰੂ ਕਹਿੰਦੇ 42 ਧਰਤੀ ਦੇ ਥੱਲੇ ਤੇ ਧਰਤੀ ਦੇ ਉੱਪਰ 42 ਉੱਪਰ, ਤੇ ਕੁੱਲ ਮਿਲਾ ਕੇ 84 ਦਾ ਰਖਵਾਲਾ ਪ੍ਰਮਾਤਮਾ ਆਪ ਹੈ। ਤੇ 84 ਤੋਂ ਵੀ ਗੁਰਮੁਖ ਪਿਆਰਿਓ ਕਹਿੰਦੇ ਇੱਕੋ ਇੱਕ ਅਨਮੋਲਕ ਬਚਨ ਜਿਹਦਾ ਮੁੱਲ ਨਹੀਂ ਲਾਇਆ ਜਾ ਸਕਦਾ, ਉਹ ਹੈ ਸਾਡਾ ਮਨੁੱਖਾ ਜੀਵਨ। ਸਫਲਾ ਕਰੀਏ, ਨਾਮ ਨਾਲ ਜੁੜੀਏ, ਬਾਣੀ ਦੇ ਨਾਲ ਜੁੜੀਏ, ਬਾਣੀ ਬਾਣੇ ਦੇ ਨਾਲ ਜੁੜੀਏ, ਖੰਡੇ ਬਾਟੇ ਦੀ ਪੋਹਲ ਛਕ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੀਏ, ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਪੁੱਤਰਾਂ ਨੂੰ ਵੀ ਬਾਣੀ ਦੇ ਨਾਲ ਜੋੜੀਏ। ਸੋ ਉਹਨਾਂ ਨੂੰ ਵੀ ਗਿਆਨ ਆਵੇ ਗੁਰਬਾਣੀ ਪ੍ਰਤੀ, ਗੁਰੂ ਪ੍ਰਤੀ। ਸੋ ਆਓ ਜੀ, ਕਿਉਂਕਿ ਬੱਚਿਆਂ ਨੂੰ ਗੁਰਮੁਖ ਪਿਆਰਿਓ ਕੋਈ ਮਰਜ਼ੀ ਕਲਾਸ ਬਾਰੇ ਪੁੱਛ ਲਈਏ, ਭੱਜ ਕੇ ਦੱਸ ਦਿੰਦੇ ਨੇ। ਜੇ ਉਹਨਾਂ ਨੂੰ ਚਾਰ ਸਾਹਿਬਜ਼ਾਦਿਆਂ ਦਾ ਨਾਮ ਪੁੱਛੀਏ ਨਾ ਬਾਬਿਆਂ ਦਾ, ਤੇ ਇੱਕ ਪੰਜ ਪਿਆਰਿਆਂ ਦਾ ਨਾਮ ਪੁੱਛੀਏ ਗੁਰਮੁਖ ਪਿਆਰਿਓ, ਉੱਥੇ ਉਹ ਗਰਮੀ ਗਰਮੀ ਹੋ ਜਾਂਦੇ ਨੇ, ਨਹੀਂ ਪਤਾ ਲੱਗਦਾ। ਇਸ ਕਰਕੇ ਉਹਨਾਂ ਨੂੰ ਵੀ ਇਤਿਹਾਸ ਤੇ ਵਿਚਾਰਾਂ ਦੇ ਨਾਲ ਜੋੜੀਏ ਭਾਈ। ਸਤਿਗੁਰੂ ਆਈਆਂ ਸੰਗਤਾਂ ਦਾ ਕਦਮ ਕਦਮ ਪੁੱਟਿਆ ਪ੍ਰਵਾਨ ਕਰਨ। ਸੋ ਆਓ ਪੜ੍ਹੋ ਸ਼ਲੋਕ।